ਸਤਿ ਸ਼੍ਰੀ ਅਕਾਲ ਦੋਸਤੋ ਪ੍ਰੋਗਰਾਮ ਹੀਰੇ ਪੰਜਾਬ ਦੇ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ ਅੱਜ ਮੈਂ ਬੈਠਾ ਹਾਂ ਅੰਮ੍ਰਿਤਸਰ ਤੇ ਅੰਮ੍ਰਿਤਸਰ ਦੇ ਵਿੱਚ ਬੜੇ ਗਿਣਵੇਂ ਚੁਣਵੇਂ ਗਾਇਕ ਨੇ ਤੇ ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹਾ ਗਾਇਕ ਨੂੰ ਮਿਲਾਵਾਂਗਾ ਜਿਹੜਾ ਪਿਛਲੇ ਕੁਝ ਅਰਸੇ ਤੋਂ ਸਰਗਰਮ ਹੈ ਇਸ ਲਾਈਨ ਦੇ ਵਿੱਚ ਗਾਣੇ-ਗੂਣੇ ਥੋੜੇ ਘੱਟ ਹੀ ਰਿਕਾਰਡ ਕਰਦੇ ਆ ਲੇਕਿਨ ਪ੍ਰੋਗਰਾਮਾਂ ਦੀ ਉਹਨਾਂ ਕੋਈ ਕਮੀ ਨਹੀਂ ਆ ਤੇ ਬਹੁਤ ਵਧੀਆ ਪਰਫਾਰਮਰ ਤੇ ਮੈਂ ਤੁਹਾਨੂੰ ਮਿਲਾਉਣਾ ਜੀ ਗੁਰਮੀਤ ਪੰਜਾਬੀ ਜੀ ਨੂੰ ਆ ਉਹਨਾਂ ਦਾ ਸਵਾਗਤ ਕਰਦੇ ਪਾਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਹੋਰ ਜੀ ਹੈਪੀ ਜੀ ਟੀਮ ਰਾਹੀਂ ਤੁਹਾਡੇ ਬਾਦੀਆਂ ਰਾਹੀਂ ਜੀ ਸਾਰੇ ਸਰੋਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿਣਾ ਹੈ ਔਰ ਤੁਹਾਡੀ ਟੀਮ ਦਾ ਸਾਰੀ ਦਾ ਸਵਾਗਤ ਕਰਦੇ ਆ ਪੰਜਾਬੀ ਸਾਹਿਬ ਪਹਿਲਾਂ ਤਾਂ ਇਹ ਦੱਸੋ ਗਰਮੀਤ ਸਿੰਘ ਤੇ ਤੁਹਾਡਾ ਨਾਂ ਹੋਣਾ ਵਾ ਫਿਰ ਪੰਜਾਬੀ ਕਿਦੋਂ ਬਣ ਗਏ ਤੁਸੀਂ ਪੰਜਾਬੀ ਬਸ ਪਹਿਲਾਂ ਗਰਮੀਤ ਸਿੰਘ ਨਾਂ ਰੱਖਿਆ ਸੀ ਜੀ ਮੰਮੀ ਪਾਪਾ ਨੇ ਠੀਕ ਹੈ ਤੇ ਉਸ ਤੋਂ ਬਾਅਦ ਜਦੋਂ ਮੈਂ ਸਿੰਗਿੰਗ ਲਾਈਨ ਦੇ ਵਿੱਚ ਆਇਆ ਤੇ ਮੈਨੂੰ ਲੱਗਾ ਕਿ ਯਾਰ ਹੁਣ ਨਾਂ ਇੱਕ ਲੱਗ ਆਹ ਤਾਂ ਲੱਗ ਲੱਗ ਸੇ ਜ਼ਰੂਰੀ ਹੁੰਦਾ ਹੈ ਗਾਏ ਲੱਗ ਜ਼ਰੂਰੀ ਹੁੰਦਾ ਹੈ ਨਾ ਨਾਂ ਦੇ ਵਿੱਚ ਤੋ ਮੈਂ ਸੋਚਿਆ ਚਲੋ ਪੰਜਾਬ ਚ ਰਹਿੰਦੇ ਪੰਜ ਦਰਿਆਵਾਂ ਦੀ ਧਰਤੀ ਆ ਤੇ ਮੈਨੂੰ ਪੰਜਾਬੀ ਜਿਹੜਾ ਤਖੱਲਸ ਜਿਹੜਾ ਵਧੀਆ ਲੱਗਾ ਤੋ ਫਿਰ ਮੈਂ ਆਪਣੇ ਆਪ ਪੰਜਾਬੀ ਲਾ ਲਿਆ ਗਰਮੀਤ ਪੰਜਾਬੀ ਲਾ ਲਿਆ ਰੀਅਰ ਸੀਗਾ ਹਨਾ ਕਿਉਂਕਿ ਇੱਕ ਤੁਸੀਂ ਲਾਇਆ ਇੱਕ ਗੀਤਕਾਰ ਨੇ ਮਾ ਘਟ ਲੋਕਾਂ ਨੇ ਹਾਂਜੀ ਹਾਂਜੀ ਪ੍ਰੀਤ ਪੰਜਾਬੀ ਜੀ ਉਹ ਗੀਤਕਾਰ ਨੇ ਹਾਂ ਬੜੇ ਵਧੀਆ ਬਹੁਤ ਵਧੀਆ ਤੇ ਫਿਰ ਗਰਮੀਤ ਨੂੰ ਪੰਜਾਬੀ ਬਣਨ ਤੋਂ ਪਹਿਲਾਂ ਜਿਹੜਾ ਗਰਮੀਤ ਸੀਗਾ ਉਹਨੂੰ ਕਿਹੜੀ ਉਮਰ ਚ ਸ਼ੌਂਕ ਸੀਗਾ ਗਾਇਕੀ ਦਾ ਜਿੱਦਾਂ ਸਾਰੇ ਕਲਾਕਾਰ ਹੈ ਪੀਜੀਤ ਕਹਿੰਦੇ ਹਨਾ ਕਿ ਬਚਪਨ ਤੋਂ ਸ਼ੌਂਕ ਹੀ ਬਾਲ ਸਭਾ ਦਾ ਹਾਂ ਸਕੂਲ ਦੀਆਂ ਬਾਲ ਸਭਾ ਚ ਗਾਉਣਾ ਸਕੂਲ ਫੰਕਸ਼ਨ 1995 ਦੇ ਵਿੱਚ ਹੋਇਆ ਸ਼੍ਰੀ ਗੁਰੂ ਅਰਜਨ ਦੇਵ ਸੀਨੀਅਰ ਸੈਕੰਡਰੀ ਸਕੂਲ ਅਗੜਾ ਪਛਾੜਾ ਮੇਰੇ ਪਿੰਡ ਜੀਓ ਵਾਲੇ ਜੀ ਉੱਥੇ ਉਹ ਫੰਕਸ਼ਨ ਹੋਇਆ 1995 ਦੇ ਵਿੱਚ ਤੇ ਅਸੀਂ ਮੈਂ ਉੱਥੇ ਪਾਰਟਿਸਪੇਟ ਕੀਤਾ ਉਹਦੇ ਚ ਮੈਨੂੰ ਜਦਾਂ ਮੜ ਕੇ ਕਹਿਣ ਲੱਗੇ ਮੇਰਾ ਨਾਂ ਉੱਥੇ ਮੈਂ ਗਾਣੇ ਗਾਏ ਦੋ ਇੱਕ ਕਾਮੇਡੀ ਕੀਤੀ ਤੇ ਇੱਕ ਸੀਗਾ ਹੰਸ ਰਾਜ ਹੰਸ ਜੀ ਦਾ ਨੱਚਣੇ ਤੋਂ ਪਹਿਲਾਂ ਹੋਕਾ ਦਿਆਂਗੇ। ਉਹ ਜਦੋਂ ਮੈਂ ਗਾਇਆ ਮੈਨੂੰ ਸਾਰਿਆਂ ਨੇ ਹੰਸਾਂਸ ਕਹਿਣਾ ਸ਼ੁਰੂ ਕਰਤਾ ਸਕੂਲੀ ਬੱਚਿਆਂ ਨੇ। ਮੈਂ ਜਦੋਂ ਸਕੂਲ ਚ ਕੇਬਨ ਨੂੰ ਲੰਗਣਾ ਗਾਣਾ ਤੇ ਮੈਂ ਇੱਕ ਵਾਰੀ ਗਾਇਆ ਉਹਨਾਂ ਨੇ ਗਾਣਾ ਹੰਸਾਂਸ ਉਹ ਮੈਨੂੰ ਨਾ ਚਾਰਜ ਹੀ ਲੱਗ ਗਿਆ ਮੈਨੂੰ ਵੀ ਹੋ ਗਿਆ ਕਿ ਯਾਰ ਕਿਹੜੀ ਕਲਾਸ ਸੀਗੀ ਉਹ ਉਹ ਪੰਜਵੀਂ ਕਲਾਸ ਦੀ ਗੱਲ ਹੈ। ਬੜੀ ਛੋਟੀ ਉਮਰ ਸੀਗੀ। ਹਾਂਜੀ ਹਾਂਜੀ ਪੰਜਵੀਂ ਕਲਾਸ ਤੇ ਮੈਂ ਲਫਰ ਉਸ ਤੋਂ ਬਾਅਦ ਜਦੋਂ ਵਿਆਹ ਸ਼ਾਦੀ ਹੋਣੇ ਉੱਥੇ ਗਾਇਕ ਲੱਗਣੇ ਰਿਸ਼ਤੇਦਾਰੀ ਚ ਜਾਣਾ ਉਹਦੇ ਵਾਰ ਸਾਡੇ ਪਾਪਾ ਨੇ ਕਹਿਣਾ ਕਿ ਸਾਡੇ ਮੁੰਡਿਆਂ ਨੂੰ ਟਾਈਮ ਦਿਓ ਜੀ। ਮੁੱਖੀ ਵਰੀ ਲੜਵੀ ਪੈਣਾ ਹਨ। ਜਿੰਦਾ ਅੱਜ ਵੀ ਆਪਾਂ ਸਟੇਜਾਂ ਤੇ ਜਾਂਦੇ ਕਈ ਟਾਈਮ ਮੰਗਦੇ ਆ ਬੱਚੇ। ਤੇ ਉਹਨਾਂ ਦੇ ਫਾਦਰ ਸਾਹਿਬ ਨਾ ਦੀਏ ਟਾਈਮ ਕਹਿੰਦੇ ਲੜ ਪਈਂਦੀਆਂ 파ਟੇ ਯਾਰ ਸੋ ਸਾਡੇ ਬੰਨ ਟਾਈਮ ਨਹੀਂ ਕਰਿਆ। ਉਹ ਉਦੋਂ ਫਿਰ ਫਿਰ ਵਿਆਹਾਂ ਮੁੰਵਾਂ ਚ ਗਾਉਂਦੇ ਰਹੇ। ਜਿਹੜਾ ਮੈਂ ਅਗਲਾ ਸਵਾਲ ਕਰਨਾ ਸੀ ਤੂੰ ਤਾਂ ਆਨਸਰ ਪਹਿਲਾਂ ਹੀ ਮੈਨੂੰ ਦੇ ਦਿੱਤਾ ਵੀ ਮਤਲਬ ਮੈਂ ਇਹ ਪੁੱਛਣਾ ਵੀ ਘਰ ਦੇ ਨਾਲ ਸੀਗੇ ਇਹਦੇ ਤੁਹਾਡੇ ਦੇ ਫਾਦਰ ਸਾਹਿਬ ਆਪ ਟਾਈਮ ਮੈਨੂੰ ਕਿਹਦੇ ਰੱਖਦੇ। ਹਾਂ ਜੀ ਬਿਲਕੁਲ ਫਾਦਰ ਸਾਹਿਬ ਫੁੱਲ ਸਪੋਰਟ ਹੀ ਹੈ। ਫੁੱਲ ਫੁੱਲ ਪੂਰੀ ਜਿੰਨੂੰ ਕਹਿ ਦਈਏ ਕਿ ਪਿਓ ਹਾਂ ਸਟੱਡੀ ਨਹੀਂ ਕਰਨੀ ਪਰ ਮੇਰੇ ਫਾਦਰ ਸਾਹਿਬ ਨੇ ਮੈਨੂੰ ਕਹੇ ਵੀ ਤੂੰ ਸਟੱਡੀ ਕਰ ਤੇ ਮੈਂ 2-3 ਦਿਨ ਜੇ ਜੇਦ ਜੀ ਕੀਤੀ ਖਾਲਸਾ ਕਾਲਜ ਮੈਂ ਬੀਏ ਦੇ ਵਿੱਚ ਦਾਖਲਾ ਲਿਆ ਪਰ ਮੈਂ ਜਾਣਦਾ ਨਹੀਂ ਮੇਰੇ ਫਾਦਰ ਸਾਹਿਬ ਨੇ ਕਹਿਣਾ ਯਾਰ ਤੇ ਮੰਮੀ ਥੋੜਾ ਜਿਆ ਰੋਕਦੇ ਸੀ ਤੇ ਮੇਰੇ ਫਾਦਰ ਸਾਹਿਬ ਕਹਿੰਦੇ ਵੀ ਘਰੋਂ ਨਿਕਲਣ ਦਾ ਕੋਈ ਤੇ ਬਹਾਨਾ ਚਾਹੀਦਾ ਨਾ ਤੈਨੂੰ ਹੂੰ ਤੇ ਤੈਨੂੰ ਕਾਲਜ ਤਾਂ ਪਾਇਆ ਕਿ ਤੂੰ ਆਪਣੀ ਇਸ ਲਾਈਨ ਦੇ ਵਿੱਚ ਇਸ ਲਾਈਨ 'ਚ ਹੋਰ ਤਰੱਕੀ ਕਰਾਈ ਹਾਂ ਉਹ ਮੈਨੂੰ ਜਦੋਂ ਉਹਨਾਂ ਨੇ ਇਹ ਗੱਲ ਕਹੀ ਫੇਰ ਮੈਂ ਨਹੀਂ ਘਰੇ ਵੜਿਆ ਫਿਰ ਆਪਾਂ ਸਿੰਗਰਾਂਵਾਲੇ ਜਾਣ ਲੱਗ ਗਏ ਬਸ ਤੇ ਫਿਰ ਗਾਇਕੀ ਦੇ ਵੇਰ ਅਗਲਾ ਸਟੈਪ ਹੁੰਦਾ ਜੀ ਕਿਸੇ ਨੂੰ ਗੁਰੂ ਬਣਾਉਣਾ ਤੁਸੀਂ ਬਣਾਇਆ ਕਿਸੇ ਨੂੰ ਹਾਂਜੀ ਹਾਂਜੀ ਬਿਲਕੁਲ ਜੀ ਗੁਰੂ ਬਿਨਾ ਗਤ ਨਹੀਂ ਸ਼ਾਹ ਬਿਨਾ ਪਤ ਨਹੀਂ ਜੀ ਆਮ ਗੱਲ ਹੈ ਜੀ ਤੇ ਮੇਰੇ ਗੁਰੂ ਜੀ ਨਿਸ਼ਾਨ ਸਖੀਰਾ ਜੀ ਜੀ ਹਰਜਿੰਦਰ ਮਾਨ ਜੀ ਉਹਨਾਂ ਦੀ ਮੈਂ 4 ਤੋਂ 5 ਸਾਲ ਸੰਗਤ ਕੀਤੀ ਤੇ ਉਹਨਾਂ ਨੂੰ ਮੈਂ ਆਪਣਾ ਗੁਰੂ ਬਣਾਇਆ ਔਰ ਬਕਾਇਦਾ ਗੁਰੂ ਧਾਰਨਾ ਉਹਨਾਂ ਨਾਲ ਮੈਂ ਕੀਤੀ ਉਹਨਾਂ ਕੋਲੋਂ ਫਿਰ ਹਾਂਜੀ ਉਹਨਾਂ ਕੋਲੋਂ ਬਰੀਕੀਆਂ ਸਿੱਖੀਆਂ ਜਿੰਨੇ ਕੁ ਜੋਗੇ ਆ ਆਪ ਸਿੱਖਣ ਜੋਗੇ ਹੋ ਤਾਂ ਬਹੁਤ ਵਿਸ਼ਾਲ ਨੇ ਤੇ ਬਾਕੀ ਇਹਦੇ ਵਿੱਚ ਸਿੱਖਾ ਜੇ ਵੀ ਸਿੱਖੀ ਜਾ ਰਹੇ ਹਾਂ ਆ ਉਹ ਤੇ ਹੈ ਜੀ ਸੰਗੀਤ ਤੇ ساری ਉਮਰ ਹੀ ਬੰਦਾ ਸਿੱਖਦਾ ਹੈ ਸੰਗੀਤ ਤਾਂ ਕੋਈ ਵੀ ਸਾਤ ਮਤਲਬ ਇਹਦੇ ਵਿੱਚ ਸਮੁੰਦਰ ਆ ਜਿਉਂ ਜਿਉਂ ਇਨਸਾਨ ਇਹਦੇ ਵਿੱਚ ਖੁਬਦਾ ਜਾਂਦਾ ਉਹ ਆਪਣੀ ਜਿਹੜੀ ਉਹ ਸੁਰਾਂ ਦੇ ਮੋਤੀ ਉਹ ਚੁਣਦਾ ਜਾਂਦਾ ਬਹੁਤ ਚੁਣਦਾ ਫਿਰ ਸਖੀਰਾ ਸਾਹਿਬ ਦੇ ਨਾਲ 4-5 ਸਾਲ ਲਾਇਆ ਹੈ ਲਗਾਤਾਰ ਕਰਦੇ ਨਹੀਂ ਬਿਲਕੁਲ ਰੈਗੂਲਰ ਲਾਇਆ ਤੇ ਇਹਦੇ ਦੌਰਾਨ ਫਿਰ ਅਲੱਗ-ਚੋਅ ਵੀ ਚੱਲਦੇ ਰਹੇ ਨੇ ਸ਼ੋਅ ਮੈਂ ਉਹਨਾਂ ਦੇ ਨਾਲ ਹੀ ਜਾਂਦਾ ਸੀ ਜਦੋਂ ਫਿਰ ਉਸਤਾਦ ਜੀ ਨੂੰ ਵੀ ਲੱਗਾ ਮੈਨੂੰ ਥੋੜਾ ਲੱਗਾ ਕਿ ਆਪਾਂ ਕਰ ਸਕਦਾ ਉਹਨਾਂ ਕੋਲ ਪ੍ਰੋਗਰਾਮ ਬਹੁਤ ਸੀਗੇ ਉਹ ਕਿ ਕੀ ਹੋਣ ਲੱਗਿਆ ਕਿ ਉਹਨਾਂ ਕੋਈ ਕਈ ਵਾਰੀ ਡਬਲ ਪ੍ਰੋਗਰਾਮ ਹੋ ਜਾਂਦੇ ਸੀ ਉਹਨਾਂ ਫਿਰ ਮੈਨੂੰ ਭੇਜ ਦੇਣਾ ਇੱਕ ਬੰਨੇ ਪਾਰਟੀ ਨਾਲ ਗੱਲ ਕਰ ਲੈਣੀ ਕਿ ਯਾਰ ਮੇਰੇ ਸ਼ਗਿਰਦ ਆਊਗਾ ਮੈਂ ਮੈਂ ਮਲਕ ਮੇਰੀ ਬੁੱਕ ਦਾ ਡੇਟ ਉਹ ਫਿਰ ਜਦੋਂ ਉਹਨਾਂ ਨੇ ਡਬਲ ਭੇਜ ਦੇਣਾ ਫਿਰ ਹੌਲੀ ਹੌਲੀ ਉਹ ਜਦੋਂ ਅਖਾੜੇ ਲੱਗਣ ਲੱਗ ਪਏ ਫਿਰ ਪ੍ਰੋਗਰਾਮ ਤੇ ਪ੍ਰੋਗਰਾਮ ਤੇ ਪ੍ਰੋਗਰਾਮ ਨਿਕਲ ਆਉਂਦਾ ਫਿਰ ਉਹਨਾਂ ਨੇ ਕਿਹਾ ਵੀ ਚਲੋ ਤੁਸੀਂ ਹੁਣ ਆਪਣਾ ਕਰ ਲਓ ਵਧੀਆ ਅੱਜ ਵੀ ਬਹੁਤ ਪ ਬਹੁਤ ਵਧੀਆ ਇਨਸਾਨ ਕਾਇਕੀ ਜਿਹੜੀ ਤੁਹਾਡੀ ਆ ਜੀ ਦਰਸ਼ਕਾਂ ਨੇ ਤੇ ਦੋਨੇ ਤਰ੍ਹਾਂ ਦੀ ਸੁਣੀ ਆ ਲੇਕਿਨ ਤੁਸੀਂ ਪ੍ਰੋਗਰਾਮ ਜ਼ਿਆਦਾ ਡਿਊਟ ਲਾਉਂਦੇ ਹੋ ਕਿ ਜਾਂ ਸੋਲੋ ਵੀ ਰਾ ਲਿੰਦੇ ਹੋ ਕਿ ਜਾਂ ਮਿਕਸ ਚੱਲਦਾ ਨਹੀਂ ਮੈਂ ਕਈ ਵਾਰੀ ਹੁੰਦਾ ਕਿ ਜਿਹੜੇ ਪੰਜਾਬੀ ਪ੍ਰੋਗਰਾਮ ਆ ਉਹਦੇ ਮੈਂ ਡਿਊਟੀ ਜਾਂਦਾ ਠੀਕ ਹੈ ਹਾਂਜੀ ਹਾਂਜੀ ਜਾਗਰਣ ਦੇ ਵਿੱਚ ਕਿਸੇ ਵਾਰ ਕੱਲਾ ਹੀ ਚੱਲ ਜਾਂਦਾ ਅੱਛਾ ਜਾਗਰਣ ਹੋਵੇ ਕੋਈ ਪ੍ਰੇਮ ਪਿਆਰ ਨਾਲ ਸੱਦਲੇ ਤੇ ਉਥੇ ਫਿਰ ਕਈ ਵਾਰੀ ਕੱਲੇ ਵੀ ਜਾਂਦਾ ਜਿਹੜਾ ਪੰਜਾਬੀ ਪ੍ਰੋਗਰਾਮ ਆ ਉਹ ਮੈਂ ਡਿਊਟੀ ਜਾਂਦਾ ਜੀ ਠੀਕ ਹੈ ਠੀਕ ਹੈ ਮਤਲਬ ਮੈਂ ਹੋ ਤਾਂ ਚਲੋ ਮੈਂ ਸਵਾਲ ਕਰਨੇ ਭੁੱਲ ਗਿਆ ਵੀ ਡਿਵੋਸ਼ਨਲ ਵੀ ਚੱਲਦਾ ਤੁਹਾਡਾ ਧਾਰਮਿਕ ਵੀ ਚੱਲਦੇ ਆ ਉਹ ਮਤਲਬ ਕਿ ਹਾਂ ਕੋਈ ਬੁਲਾ ਲੈਂਦਾ ਵਾ ਜਦੋਂ ਤੁਸੀਂ ਕਰੋ ਜਗਰਣ ਆ ਉਹ ਆਈ ਜਾਣਾ ਜੀ ਫਿਰ ਲਾ ਲੈਂਦੇ ਹਾਂ ਹਲ ਫਿਰ ਲਾ ਲਈਦੇ ਠੀਕ ਹੈ ਠੀਕ ਹੈ ਕਰਮਜੀਤ ਜੀ ਫਿਰ ਪ੍ਰੋਗਰਾਮ ਚਲੋ ਸ਼ੁਰੂ ਹੋਗੇ ਤੁਸੀਂ ਦੱਸਿਆ ਧਾਰਮਿਕ ਵੀ ਦੂਜੇ ਵੀ ਹਾਂਜੀ ਫਿਰ ਲੋੜ ਪੈਂਦੀ ਆ ਪੰਜਾਬੀ ਚ ਕਿਉਂਕਿ ਜ਼ਿਆਦਾ ਦੁਕਾਨੇ ਚੱਲਦੇ ਆ ਕੌਣ ਵਾਲੀ ਤੁਹਾਡਾ ਨਾ ਚਾਹੀਦੀ ਇਹਨੂੰ ਪੰਜਾਬੀ ਦੀ ਹਾਂਜੀ ਹਾਂਜੀ ਬਿਲਕੁਲ ਠੀਕ ਹੈ ਤੇ ਫਿਰ ਉਹ ਪਹਿਲੇ ਕਿਹੜੇ ਸਿੰਗਰ ਸੀ ਜੰਨਾ ਦੇ ਨਾਲ ਤੁਸੀਂ ਪ੍ਰੋਗਰਾਮ ਮੈਂ ਪਹਿਲਾਂ ਨਰਿੰਦਰ ਮਾਨ ਜੀ ਸੀਗੇ ਮੇਰੇ ਉਸਤਾਦ ਸਾਹਿਬ ਨਿਸ਼ਾਨ ਸਿੰਘ ਜੀ ਉਹਨਾਂ ਦੇ ਸਾਡੀ ਸਾਹਿਬਾਂ ਹੀ ਹੂੰ ਜੀ ਤੇ ਉਹ ਉਹਨਾਂ ਦੇ ਨਾਲ ਮੈਂ ਸ਼ੁਰੂ ਕੀਤਾ ਤੁਹਾਨੂੰ ਉਸਤਾਦ ਜੀ ਨੇ ਜਿੱਦਾਂ ਮੈਂ ਦੱਸਿਆ ਕਿ ਡਬਲ ਪ੍ਰੋਗਰਾਮ ਹੁੰਦਾ ਸੀ ਫਿਰ ਉਹ ਉਹਨਾਂ ਨੂੰ ਨਾਲ ਭੇਜ ਦਿੰਦੇ ਸੀ ਉਹਨਾਂ ਨੂੰ ਭੇਜ ਦਿੰਦੇ ਸੀ ਹਾਂ ਤੇ ਉਹ ਬਹੁਤ ਵਧੀਆ ਸਿੰਗਰ ਸੀਗੇ ਤੇ ਉਹਨਾਂ ਕੋਲੋਂ ਵੀ ਬਹੁਤ ਕੁਝ ਜਿਹੜਾ ਵਾ ਉਹ ਡਿਊਟੀ ਮੈਨੂੰ ਹਾਂ ਜਦੋਂ ਸਟੇਜਾਂ ਕਰਨੀਆਂ ਫਿਰ ਉਹਨਾਂ ਨੇ ਵੀ ਮੈਨੂੰ ਬਹੁਤ ਕੁਝ ਦੱਸਿਆ ਕਿ ਯਾਰ ਬਲਕੇ ਡਿਊਟੀ ਇਦਾਂ ਗਈਦਾ ਫਿਰ ਉਹਨਾਂ ਨੇ ਪ੍ਰੋਗਰਾਮ ਸ਼ੁਰੂ ਕਰਤੇ ਹਾਂ ਉਹਨਾਂ ਨਾਲ ਮੈਂ ਪ੍ਰੋਗਰਾਮ ਸ਼ੁਰੂ ਕਰ ਦਿੱਤੇ ਤੇ ਫਿਰ ਰਿਕਾਰਡਿੰਗ ਦਾ ਕਿਵੇਂ ਬਣਿਆ ਸਬਾਬਾ ਰਿਕਾਰਡਿੰਗ ਦਾ ਮੇਰੇ ਉਸਤਾਦ ਜੀ ਦੀ ਨਾ ਇੱਕ ਟੇਪ ਹੋਈ ਪਈ ਸੀਗੀ ਅੱਛਾ ਤੇ ਉਹਨਾਂ ਦੇ 8 4 ਗਾਣੇ ਹੋਏ ਪਏ ਸੀ ਤੇ ਉਹ ਉਹਨਾਂ ਉਹ ਫਿਰ ਅਸੀਂ ਕੰਪਨੀ ਨਾਲ ਗੱਲ ਕੀਤੀ ਕਿ ਚਲੋ ਚਾਰ ਗਾਣੇ ਮੈਂ ਕਰ ਦਿੰਨਾ ਜੀ ਤੇ ਚਾਰ ਗਾਣੇ ਉਹ ਉਸਤਾਜ ਜੀ ਉਹਨਾਂ ਨੇ ਮੇਰੇ ਕਰਵਾ ਦਿੱਤੇ ਮੁੰਡਾ ਸੂਬੇਦਾਰ ਕੈਸਟ ਦਾ ਨਾਲ ਸੀ ਐਮ ਐਮ ਸੀ ਕੰਪਨੀ ਤੋਂ ਆਈ ਸੀ ਅੱਛਾ ਤੇ ਉਹ ਫਿਰ ਉਦੋਂ ਮੇਰੇ ਜਿਹੜੇ ਚਾਰ ਗਾਣੇ ਰਿਕਾਰਡ ਹੋਏ ਚਾਰ ਉਹ ਨਰਿੰਦਰ ਜੀ ਦੇ ਨਾਲ ਹੋਏ ਉਹ ਨਰਿੰਦਰ ਜੀ ਦੇ ਨਾਲ ਹੋਏ ਜੀ ਹਾਂਜੀ ਠੀਕ ਹੈ ਠੀਕ ਹੈ ਠੀਕ ਹੈ ਤੇ ਭੇ ਘੈਂਟ ਰਾਇ ਗਾਣੇ ਹਾਂ ਠੀਕ ਰਾਇ ਮੈਂ ਜਦੋਂ ਸਥਾਪਿਤ ਕਰਕੇ ਹਾਂ ਫਿਰ ਉਹ ਪਹਿਲੀ ਟੇਪ ਹੀ ਤੇ ਉਦੋਂ ਕੀ ਹੁੰਦਾ ਸੀ ਉਦੋਂ ਇੰਨਾ ਐਡਾ ਦੀ ਲੋੜ ਨਹੀਂ ਸੀ ਪੈਂਦੀ ਹੁੰਦੀ ਉਦੋਂ ਕੀ ਹੁੰਦਾ ਸੀ ਕਿ ਬੰਦੇ ਦਾ ਪੋਸਟਰ ਲੱਗ ਜਾਂਦਾ ਅਗਲੇ ਦਿਨ ਲੋਕੀ ਟੈਪ ਖਰੀਦ ਲਈ ਮਤਲਬ ਇਹ ਦੂਰਦਰਸ਼ਨ ਆਇਆ ਤੋਂ ਪਹਿਲਾਂ ਦੀ ਗੱਲ ਕਰ ਰਹੇ ਹੋ ਹਾਂਜੀ ਹਾਂਜੀ ਬਿਲਕੁਲ ਉਹਦੀ ਕੋਈ ਬਾਅਦ ਵਿੱਚ ਤੇ ਦੂਰਦਰਸ਼ਨ ਆਇਆ ਨਾ ਉਸ ਤੋਂ ਬਾਅਦ ਲਲੰਦਰ ਦੂਰਦਰਸ਼ਨ ਚੱਲ ਪਿਆ ਪੀਟੀਸੀ ਈਟੀਸੀ ਐਮਐਚ1 ਕਈ ਕੁਝ ਜਿਹੜਾ ਵਾ ਉਹ ਕਈ ਚੈਨਲ ਜਿਹੜੇ ਆ ਗਏ ਲੋਕਾਂ ਨੂੰ ਅੱਛਾ ਉਹ ਫਿਰ ਉਹ ਚਾਰ ਗਾਣੇ ਤੁਹਾਨੂੰ ਸਥਾਪਿਤ ਉਹ ਚਾਰ ਗਾਣੇ ਨਾਲ ਜਿਹੜੀ ਸਥਾਪਤਾ ਬਣ ਗਈ ਫਿਰ ਅੱਜ ਤੱਕ ਕਿੰਨੇ ਇੱਕ ਗਾਇਕਾਂਵਾਂ ਨੇ ਜਿੰਨਾਂ ਦੇ ਨਾਲ ਤੁਸੀਂ ਕੰਮ ਕੀਤਾ ਸਟੇਜਾਂ ਕੀਤੀਆਂ ਜਾਂ ਰਿਕਾਰਡਿੰਗ ਤੁਹਾਡੀ ਕਿੰਨਾ ਕਿੰਨਾ ਨਾ ਹੋਈ ਰਿਕਾਰਡਿੰਗ ਨਿਰਿੰਦਰ ਮਾਨ ਜੀ ਨਾਲ ਕੀਤੀ ਆ ਠੀਕ ਹੈ ਹੁਸਨ ਮੀਤ ਨਾਲ ਵੀ ਜਿਹੜੇ ਹੁਣ ਤੁਹਾਨੂੰ ਪਤਾ ਹੀ ਹੈ ਨਾ ਜੀ ਉਹਨਾਂ ਨਾਲ ਵੀ ਰਿਕਾਰਡਿੰਗ ਕੀਤੀ ਆ ਸੁਦੇਸ਼ ਕੁਮਾਰੀ ਜੀ ਨਾਲ ਕੀਤੀ ਆ ਰਿਕਾਰਡਿੰਗ ਗੁਰਲੇ ਜ਼ਫਤਰ ਜੀ ਨਾਲ ਕੀਤੀ ਆ ਅਮਨ ਕਿੱਟੀ ਜੀ ਠੀਕ ਹੈ ਇਥੋਂ ਅਬੋਹਰ ਤੋਂ ਉਹਨਾਂ ਨੇ ਰਿਕਾਰਡ ਕੀ ਤਾਂ ਲਵਪਰੀਤ ਭੁੱਲਰ ਜੀ ਉਹ ਲੜਕੀ ਸੀ ਉਹਨਾਂ ਨੇ ਵੀ ਕਾਫੀ ਗਾਣੇ ਕਾਫੀ ਰਿਕਾਰਡ ਕੀਤੇ ਪਰ ਜਿਹੜੀਆਂ ਸਟੇਜਾਂ ਉਹ ਨਰਿੰਦਰ ਮਾਨ ਤੇ ਸਟਾਰਟਿੰਗ ਨਰਿੰਦਰ ਮਾਨ ਨਾਲ ਸੀ ਮਾਨਨਾ ਸੀ ਹੁਣ ਕੋਈ 17 18 ਸਾਲ ਤੋਂ ਹੁਸਨ ਮੀਤ ਨਾਲ ਹੁਸਨ ਮੀਤ ਨਾਲ ਹੀ ਹਾਂ ਜੀ ਹਾਂ ਜੀ ਪ੍ਰੋਪਰ ਜਿਹੜਾ ਠੀਕ ਹੈ ਤੇ ਪ੍ਰੋਗਰਾਮ ਮਿਲ ਜਾਂਦੇ ਵਧੀਆ ਬੜੇ ਵਧੀਆ ਬਹੁਤ ਕਿਰਪਾ ਵਾ ਇਹ ਗੱਲਾਂ ਬਹੁਤ ਲੱਕੀ ਆ ਹਾਂਜੀ ਕਈਆਂ ਦਾ ਲੱਕੀ ਪੀਰੀਅਡ ਹੁੰਦਾ ਪ੍ਰੋਗਰਾਮਾਂ ਦਾ ਕਿ ਕੁਝ ਸਮਾਂ 2-4 ਸਾਲ ਚੱਲਣੇ ਉਸ ਤੋਂ ਬਾਅਦ ਨਹੀਂ ਚੱਲਦਾ ਪਰ ਮੇਰਾ ਮੈਂ ਸ਼ਾਇਦ ਪ੍ਰਮਾਤਮਾ ਦੀ ਬੜੀ ਕਿਰਪਾ ਆ ਸਰੋਤਿਆਂ ਦਾ ਬੜਾ ਪਿਆਰ ਹੈ ਮੁਹੱਬਤ ਹੈ ਕਿ ਮੇਰੇ ਕਦੇ ਪ੍ਰੋਗਰਾਮ ਰੁਕੇ ਨਹੀਂ 17-18 ਸਾਲ ਤੋਂ ਹਾਂਜੀ ਗੱਲ ਰੈਗੂਲਰ ਮੈਂ ਕਦੀ ਸੀਜ਼ਨ ਵਰ ਜਿੱਦਾਂ ਆ ਜਾਂਦਾ ਮੇਲੇ ਆ ਜਾਂਦੇ ਕਿਤੇ ਕੋਈ ਤਰੀਕ ਜਿਹੜੀ ਆ ਉਹ ਵੇਲੇ ਦੇਖ ਕੇ ਲੋ ਮੈਂ ਆਪਣੇ ਆਪ ਨੂੰ ਪ੍ਰਮਾਤਮਾ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਰਮਾ ਭਗਾਂ ਦਾ ਸਮਝਦਾ ਮੈਂ ਆਪਣੇ ਆਪ ਤੇ ਟ੍ਰੈਕ ਮਤਲਬ ਜਿਹੜਾ ਤੁਹਾਡਾ ਕਿਹੜਾ ਹੈ ਆਪਣਾ ਤੁਸੀਂ ਇਹਨੂੰ ਮੰਨਦੇ ਹੋ ਵੀ ਇਹ ਮੇਰਾ ਵਧੀਆ ਟ੍ਰੈਕ ਬਣਿਆ ਬੈਸਟ ਜਿਹੜਾ ਬਣਿਆ ਸਭ ਤੋਂ ਪਹਿਲਾਂ ਨਹੀਂ ਉਸ ਸਭ ਤੋਂ ਪਹਿਲਾਂ ਜਿਹੜਾ ਮੇਰਾ ਸੀ ਨਾ ਮੁੰਡਾ ਸੂਬੇ ਦਾ ਟੇਪ ਉਹਦੇ ਚਾਰ ਗਾਣੇ ਉਸ ਤੋਂ ਬਾਅਦ ਮੈਂ ਟੇਪ ਕੀਤੀ ਜੀ ਵੈਰੀ ਬੈਰੀ ਅੱਛਾ ਉਹਦੇ ਵਿੱਚ ਗਾਣਾ ਸੀ ਵੈਰੀ ਜਾਣ ਜਾਣ ਕੇ ਕਹਿੰਦੇ ਦੋ ਚਾਰ ਵੜੇ ਨੰਬਰ ਨੇ ਤੁਹਾਨੂੰ ਮਾਰਦਾ ਇਹ ਸੋਲੋ ਸੀਗਾ ਨਹੀਂ ਡਿਊਟ ਸੀਗਾ ਇਹ ਵੀ ਡਿਊਟ ਸੀ ਹਾਂ ਡਿਊਟ ਗਾਣੇ ਸੋਲੋ ਨਹੀਂ ਮੇਰਾ ਕੋਈ ਖਾਸ ਲਿਆ ਜਿਆਦਾ ਡਿਊਟੀ ਲਿਆ ਠੀਕ ਹੈ ਜੀ ਹਾਂ ਤਾਂ ਹੀ ਫਿਰ ਪ੍ਰੋਗਰਾਮ ਮਿਲ ਜਾਂਦੇ ਨਾ ਹਾਂ ਜੀ ਹਾਂ ਜੀ ਤੇ ਉਹ ਵੈਰੀਟੇਬ ਕੀਤੀ ਜਿਹਦੇ ਵਿੱਚ ਸੇਵਕ ਵਲੀਪੁਰ ਜੀਕਾਰ ਭਰਾ ਸੀਗੇ ਜੀ ਉਹ ਉਹਨਾਂ ਦਾ ਸਹਿਯੋਗ ਸੀ ਦਲਬਾਗ ਬਾਬਾ ਜੀ ਤਰਨਤਾਰਨ ਤੋਂ ਉਹ ਉਸ ਤੋਂ ਬਾਅਦ ਹੁਣ ਬਾਬਰ ਕੌਰ ਦੇ ਮਾਲਕ ਨੇ ਉਹਨਾਂ ਦਾ ਵੀ ਮੇਰੇ ਉਸਲਾਹਕਾਰ ਵੀ ਨੇ ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਰਿਆ ਵਾ ਇਹ ਕਈ ਇੰਟਰਵਿਊ ਦੇ ਵਿੱਚ ਕਈ ਵਾਰੀ ਉਹਨਾਂ ਦਾ ਨਾਮ ਰਹਿ ਜਾਂਦਾ ਰਿਹਾ ਜੀ ਜੀ ਦਿਮਾਗ ਚ ਸਲੀਪੋਂਦਾ ਪਰ ਪਿਛਲੇ ਕੁਝ ਦਿਨਾਂ ਤੋਂ ਦਿਮਾਗ ਚ ਆ ਰਹੀ ਹੈ ਕਿ ਇਹ ਜਿਕਰ ਹੁੰਦਾ ਕਿਉਂਕਿ ਮੈਂ ਅੱਜ ਵੀ ਮੈਨੂੰ ਕੋਈ ਪ੍ਰੋਬਲਮ ਆ ਜਾਂ ਕੋਈ ਮੇਰੀ ਜ਼ਿੰਦਗੀ ਦੀ ਕੋਈ ਸਲਾਹ ਹੈ ਮੈਂ ਉਹਨਾਂ ਨਾਲ ਕਰ ਲੇ ਉਹਨਾਂ ਨਾਲ ਕਰ ਲਿਆ ਉਹ ਟੇਪ ਉਹਨਾਂ ਦੇ ਹੱਥਾਂ ਦੇ ਵਿੱਚ ਹੋਈ ਸੀ ਉਹਦੀ ਵੀਡੀਓ ਉਦੀ ਰਿਕਵਰੀ ਵੈਰੀ ਜਿਹੜੀ ਵੈਰੀ ਟੇਪ ਦੀ ਉਹ ਗਾਣਾ ਸੀ ਵੈਰੀ ਜਾਣ ਜਾਣ ਕੇ ਨੇ ਦੋ ਚਾਰ ਉਹਦਾ ਉਹਦਾ ਸੀ ਟਾਈਮ ਟੀਵੀ ਉਦੋਂ ਨਵਾਂ ਨਵਾਂ ਆਇਆ ਸੀ ਉਹ ਤੇ ਐਡ ਕੀ ਸੀ ਉਹ ਗਾਣਾ ਥੋੜਾ ਹਿੱਲ ਗਿਆ ਸੀ ਹੁਣ ਉਦੋਂ ਬਾਅਦ ਪ੍ਰੋਗਰਾਮ ਜਿਹੜੇ ਸੀ ਪੇਪਰ ਹੋਰਾਂ ਦੀ ਪੇਮੈਂਟ ਅੱਛੀ ਹੋ ਗਈ ਪ੍ਰੋਗਰਾਮ ਦਾ ਜਿਹੜਾ ਏਰੀਆ ਸੀ ਉਹ ਵਿਸ਼ਾਲ ਹੋ ਗਿਆ ਵਿਸ਼ਾਲ ਹੋ ਗਿਆ ਦੂਜੇ ਏਰੀਆ ਜਿੱਥੇ ਕੋਈ ਨਹੀਂ ਸੀ ਜਾਣਦਾ ਉੱਥੇ ਵੀ ਉਹ ਜਿਹੜਾ ਉਹ ਮੇਰਾ ਗਾਣਾ ਚੱਲਣਾ ਹੈ ਮੈਂ ਪੂਰੀ ਕਿਰਪਾ ਹੋ ਗਈ ਜੀ ਹਾਂਜੀ ਤੇ ਹੁਣ ਜਿਹੜੇ ਤੁਹਾਡੇ ਕੋਲ ਨਵੇਂ ਪ੍ਰੋਜੈਕਟ ਆ ਹੁਣ ਨਵੇਂ ਕੀ ਕਰ ਰਹੇ ਹੋ ਡਿਊਟੀ ਕਰ ਰਹੇ ਹੋ ਨਵੇਂ ਹਾਂ ਜਿਹੜਾ ਹਟ ਕੇ ਲੀਕ ਤੋਂ ਵੀ ਨਹੀਂ ਨਹੀਂ ਨਵੇਂ ਧਾਰਮਿਕ ਗਾਣੇ ਵੀ ਕਰੀ ਜਾਂਦੇ ਆ ਨਾਲ ਨਾਲ ਇਸ ਤਰ੍ਹਾਂ 550 ਸਾਲਾਂ ਅਸੀਂ ਉੱਥੇ ਕੀਤਾ ਸੀ ਤੰਦਰੁਸਤੀਆਂ ਬਖਸ਼ੀ ਸਭ ਨੂੰ ਬਾਬਾ ਨਾਨਕਾ ਜੀ ਧਾਰਮਿਕ ਗਾਣੇ ਚੀਕਾ ਤੇ ਪੰਜਾਬੀ ਗਾਣੇ ਵੀ ਹੁਣ ਕਰੀ ਜਾਂਦੇ ਬੁਲਟ ਦੀ ਕਿੱਕ ਕੀਤਾ ਸੀਗਾ ਪਿੰਡ ਦੀਆਂ ਗਲੀਆਂ ਬਾਬਾ ਰਿਕਾਰਡ ਤੋਂ ਕੋਈ ਜ਼ਿਆਦਾ ਨਹੀਂ ਉਹਦੇ ਚ ਮੇਰੇ 11 12 ਗੀਤ ਕੀਤੇ ਸੀ ਅਮਰੀਕ ਪੰਨੂ ਜੀ ਲੋਕਿਆਂ ਵਾਲੇ ਉਹਨਾਂ ਦਾ ਜਿਹੜਾ ਉਹ ਗਾਣਾ ਲਿਖਿਆ ਸੀ ਪਿੰਡ ਦੀਆਂ ਗਲੀਆਂ ਤੇਰੇ ਪਿੰਡ ਦੀਆਂ ਗਲੀਆਂ ਚ ਡਾਂਗ ਨੇ ਤੇ ਖੜਕੂ ਡ ਉਹ ਹੁਣ ਵੀ ਨਵੇਂ-ਨਵੇਂ ਜਿਹੜੇ ਗਾਣੇ ਆ ਉਹ ਬਣਾ ਕੇ ਕੁਝ ਦੋ ਗਾਣੇ ਰੱਖੇ ਹੋਏ ਆ ਤੇ ਉਹ ਜਲਦੀ ਹਨਰ ਰੀਲਿਸ ਕਰਦੇ ਆ ਬਹੁਤ ਚੰਗੀ ਗੱਲ ਹੈ ਹਾਂ ਜੀ ਪੰਜਾਬੀ ਸਾਹਿਬ ਇੱਕ ਸਵਾਲ ਜਿਹੜਾ ਮੈਂ ਸ਼ੁਰੂ ਚ ਕਰਨਾ ਹੈ ਉਹ ਮੈਂ ਭੁੱਲ ਗਿਆ ਹਾਂ ਕਿ ਤੁਸੀਂ ਵੈਸੇ ਕਿੱਥੋਂ ਨੂੰ ਬਿਲੋਂਗ ਕਰਦੇ ਹੋ ਇਹ ਨਾ ਅਕਸਰ ਜਗਿਆਸਾ ਹੁੰਦੀ ਹੈ ਜਿਹੜੇ ਸਾਡੇ ਹਾਂ ਜੀ ਹਾਂ ਜੀ ਸਰੋਤਾ ਹੁੰਦਾ ਕਿ ਬੰਦਾ ਕਿੱਥੋਂ ਰਹਿੰਦਾ ਕਿੱਥੋਂ ਬਿਲੋਂਗ ਕਰਦਾ ਕਿੱਥੇ ਰਹਿੰਦਾ ਕਿਹੜਾ ਜ਼ਿਲ੍ਹਾ ਮੇਰਾ ਜ਼ਿਲ੍ਹਾ ਹੈਗਾ ਜੀ ਸ੍ਰੀ ਤਰਨਤਨ ਸਾਹਿਬ ਜੀ ਤਰਨਤਨ ਸੇਵ ਜ਼ਿਲ੍ਹੇ ਦੇ ਵਿੱਚ ਕੋਗ ਵੱਸਦਾ ਪਿੰਡ ਮੇਰਾ ਬਹੁਤ ਪਿਆਰਾ ਪਿੰਡ ਹੈ ਜੀਓ ਬਾਲਾ ਜੀਓ ਵਾਲਾ ਕਾਫੀ ਤਰਨਤਾਰਨ ਦੇ ਜੀਓ ਵਾਲਾ ਪਿੰਡ ਹੈ ਤੇ ਇਹ ਪੈ ਜਾਂਦਾ ਜੀ ਖੇਮ ਕਰਨ ਬਾਰਡਰ ਤਰਨਤਾਰਨ ਦੇ ਵਿਚਾਲੇ ਜੇ ਪੈ ਜਾਂਦਾ ਜੀ ਵਿੱਕੀ ਵੈਂਡ ਵਿੱਕੀ ਵੈਂਡ ਸਾਈਡ ਹਾਂ ਬੀੜ ਬਾਬਾ ਬੁੱਢਾ ਸਾਹਿਬ ਉੱਥੇ 15 ਕਿਲੋਮੀਟਰ ਖੇਮ ਕਰਨ ਵਾਲੀ ਸਾਈਟ ਠੀਕ ਹੈ ਜੀਓ ਵਾਲਾ ਤੇ ਰਹਿائش ਫਿਰ ਉੱਥੇ ਹੈ ਰਹਿائش ਜੀਓ ਵਾਲੇ ਦੀ ਸ਼ੁਰੂ ਤੋਂ ਸਟਾਰਟਿੰਗ ਤੋਂ ਅੱਗੇ ਵੀ ਜਿਹੜੀ ਰਹਿائش ਆ ਉਹ ਪੱਕੀ ਜਿਹੜੀ ਆਪਣੀ ਜੀਓ ਵਾਲੇ ਹੈ ਸ਼ੁਰੂ ਚ ਤੁਸੀਂ ਦੱਸਿਆ ਕਿ ਫਾਦਰ ਸਾਹਿਬ ਨੇ ਬਹੁਤ ਤੁਹਾਨੂੰ ਤੱਕਾ ਲਾਇਆ ਗਾਇਕ ਬਣਨ ਨੂੰ ਹਾਂਜੀ ਹਾਂਜੀ ਉਹਨਾਂ ਦੀ ਬਹੁਤ ਸਪੋਰਟ ਰਹੀ ਤੇ ਮਤਲਬ ਪਰਿਵਾਰ ਦੀ ਸਪੋਰਟ ਸੀਗੀ ਫਿਰ ਇੱਕ ਦੌਰ ਉਹ ਵੀ ਆਇਆ ਹੋਣਾ ਜਦੋਂ ਮੈਰਿਜ ਹੋ ਗਈ ਆ ਨਾਲ ਦੀ ਨੇ ਫਿਰ ਉਹ ਵੀ ਪੂਰੇ ਤੁਹਾਨੂੰ ਸਹਿਯੋਗ ਦਿੱਤਾ ਹਾਂਜੀ ਹਾਂਜੀ ਪਰਿਵਾਰ ਦਾ ਪੂਰਾ ਸਹਿਯੋਗ ਹੈ ਅੱਜ ਤੱਕ ਨਾ ਮੇਰੇ ਫਾਦਰ ਸਾਹਿਬ ਤੋਂ ਲੈ ਕੇ ਹੁਣ ਤੱਕ ਬੱਚੇ ਵੀ ਬਹੁਤ ਸਪੋਰਟ ਕਰਦੇ ਆ ਸੋ ਕਿਸੇ ਵੇਲੇ ਕੋਈ ਇਦਾਂ ਦੀ ਕੋਈ ਗੱਲ ਨਹੀਂ ਹੋਈ ਕੋਈ ਇਦਾਂ ਦੀ ਪ੍ਰੋਬਲਮ ਇਹ ਵੀ ਇੱਕ ਸਫਲਤਾ ਦਾ ਰਾਜ਼ ਬੜੀ ਹਾਂ ਫੈਮਿਲੀ ਜੇ ਤੁਹਾਡੇ ਨਾਲ ਆ ਤੇ ਫਿਰ ਹੀ ਤੁਸੀਂ ਕਾਮਯਾਬ ਹੋ ਸਕਦੇ ਹੋ ਇਹ ਵਿੱਚ ਕੋਈ ਸ਼ੱਕ ਨਹੀਂ ਇਹਨਾਂ ਕੋਲ ਖਾਸ سپورਟ ਜਿਹੜੀ ਫੈਮਿਲੀ ਦੀ ਹੁੰਦੀ ਆ ਪਰਮਾਤਮਾ ਦੀ ਸਰੋਤਿਆਂ ਦੀ ਉਹ ਸਾਰਾ ਮਿਲਾ ਕੇ ਇੱਕ ਕਲਾਕਾਰ ਜਿਹੜਾ ਕਲਾਕਾਰ ਫਿਰ ਪੜਦਾ ਸੀ ਤੇ ਪੰਜਾਬੀ ਸਾਹਿਬ ਜਿਹੜੇ ਖਾਸ ਕਿਹੜੇ ਕਲਾਕਾਰ ਨੇ ਜਿਨ੍ਹਾਂ ਦਾ ਤੁਸੀਂ ਥੈਂਕਸ ਕਰਨਾ ਚਾਹੋ ਤਾਂ ਜਿਨ੍ਹਾਂ ਦਾ ਤੁਸੀਂ ਮੰਨਦੇ ਹੋ ਕਿ ਤੁਹਾਡੇ ਜ਼ਿੰਦਗੀ ਚ ਸਹਿਯੋਗ ਰਿਹਾ ਸੱਜਣ ਜਾਂ ਕਲਾਕਾਰ ਮੇਰੀ ਲਾਈਫ ਦੇ ਸਭ ਤੋਂ ਪਹਿਲਾਂ ਮੇਰੇ ਉਸਤਾਦ ਜੀ ਜੀ ਨਿਸ਼ਾਨ ਸਖੀਰਾ ਜੀ ਸਰਜਿੰਦਰ ਮਾਨ ਜੀ ਜੋੜ ਜੋੜੀ ਉਹਨਾਂ ਦਾ ਬਹੁਤ ਸਹਿਯੋਗ ਰਿਹਾ ਮੇਰੇ ਮਾਮਾ ਜੀ ਦੇ ਬੇਟੇ ਸਰਬਜੀਤ ਬੁੱਗਾ ਜੀ ਮਨਪ੍ਰੀਤ ਬੁੱਗਾ ਜੀ ਪੰਜਾਬ ਦੇ ਨਾਮ ਪਰ ਜੀ ਜੀ ਅੱਛਾ ਬੁੱਗਾ ਸਾਹਿਬ ਤੁਹਾਡੇ ਮਾਮਾ ਜੀ ਦੇ ਬੇਟੇ ਆ ਉਹ ਮੇਰੇ ਮਾਮਾ ਜੀ ਦੇ ਬੇਟੇ ਨੇ ਮਦਰ ਨੇ ਬੰਦੇ ਤੇ ਉਹਨਾਂ ਦਾ ਵੀ ਬਹੁਤ ਸਹਿਯੋਗ ਰਿਹਾ ਬਾਕੀ ਸੇਵਕ ਰਾਜਸਥਾਨੀ ਦਾਇਕ ਦਿਲਬਾਗ ਬਾਬਾ ਵੱਡਾ ਫਰਾਜ ਉਹਨਾਂ ਦਾ ਮੈਂ ਪਹਿਲਾਂ ਜ਼ਿਕਰ ਕਰ ਸਕੂ ਜੀ ਉਹਨਾਂ ਦਾ ਬਹੁਤ ਸਹਿਯੋਗ ਰਿਹਾ ਜੀ ਜੀ ਬਹੁਤ ਪਿਆਰ ਮੁਹੱਬਤ ਜਿਹੜੀ ਹੈ ਸਾਰੇ ਕਰਦੇ ਜੀ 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 ਕੋਈ ਗਣਤੀ ਤੁਹਾਨੂੰ ਯਾਦ ਆ ਕਿੰਨਿਆਂ ਗਾ ਕੈਸਟਾਂ ਜਾਂ ਐਲਬਮਾਂ ਤੁਸੀਂ ਰਿਲੀਜ਼ ਕਰ ਤੇਪਾਂ ਮੇਰੀਆਂ ਦੋ ਤਿੰਨ ਨਹੀਂ ਆਈਆਂ ਸੀ ਪਹਿਲਾਂ ਪਰ ਉਸ ਤੋਂ ਬਾਅਦ ਟਰੈਕਾਂ ਦਾ ਸਮਾਂ ਆ ਗਿਆ ਸੀਗਾ ਹਾਂਜੀ ਟਰੈਕ ਤਾਂ ਚੱਲ ਪਏ ਸੀਗੇ ਤੇ ਹਾਂ ਸਿੰਗਲ ਟਰੈਕ ਦਾ ਸਮਾਂ ਸੀ ਫਿਰ ਉਹ ਸਿੰਗਲ ਟਰੈਕ ਵੀ ਕਰਨੇ ਪਏ ਤੇ ਧਾਰਮਿਕ ਮਿਲਾ ਕੇ ਆਪਾਂ ਹਾਂਜੀ ਧਾਰਮਿਕ ਮਿਲਾ ਕੇ ਤੇ ਪੰਜਾਬੀ ਗਾਣੇ ਮਿਲਾ ਕੇ ਕੋਈ ਹੁਣ ਤੱਕ ਮੇਰੇ 90 95 ਸੌਂਗ ਜਿਹੜੇ ਮਾਰਕ 90 ਪਚਾਰ ਵੇ ਆ ਗਏ ਕਿਹੜੇ ਕਿਹੜੇ ਸੰਗੀਤਕਾਰਾਂ ਨਾਲ ਤੁਸੀਂ ਕੰਮ ਕੀਤਾ ਔਰ ਕਿਹੜੇ ਕਿਹੜੇ ਗੀਤਕਾਰਾਂ ਨਾਲ ਜ਼ਿਕਰ ਕਰਨਾ ਹੈ ਸੰਗੀਤਕਾਰ ਮੈਂ ਸਾਡੇ ਅੰਮ੍ਰਿਤਸਰ ਤੋਂ ਗੌਤਮ ਜੀ ਜੀ ਬਹੁਤ ਵਧੀਆ ਹਾਂਜੀ ਗੌਤਮ ਜੀ ਦੇ ਨਾਲ ਮੈਂ ਬਹੁਤ ਗਾਣੇ ਰਿਕਾਰਡ ਕੀਤੇ ਆ ਜੀ ਤੇ ਸਭ ਤੋਂ ਪਹਿਲੇ ਗਾਣਾ ਜਦੋਂ ਪੱਪੂ ਤੇ ਗੌਤਮ ਇਕੱਠੇ ਸੀਗੇ ਇਹ ਉਦੋਂ ਇਹਨਾਂ ਨਾਲ ਟੇਪ ਕੀਤੀ ਫਿਰ ਗੌਤਮ ਜੀ ਦੇ ਨਾਲ ਕੱਲਿਆਂ ਬੋਟ ਰੱਖੀ ਤੇ ਆਪਣਾ ਚੰਨ ਜੀ ਹੁੰਦੇ ਸੀ ਸਾਡੇ ਅਮਰਸਰ ਉਹਨਾਂ ਨਾਲ ਕੰਮ ਕੀਤਾ ਲਾਲ ਖੰਮਲ ਜੀ ਨਾਲ ਕੰਮ ਕੀਤਾ ਦਿਲਵਿੰਦਰ ਕੈਥ ਜੀ ਨਾਲ ਕੰਮ ਕੀਤਾ ਲੁਧਿਆਣਾ ਵਾਹ ਇਹਨਾਂ ਦੇ ਨਾਲ ਹੁਣ ਤੱਕ ਆਫੀ ਜਿਹੜੇ ਸਰਗਰਮ ਬੰਦੇ ਉਹਨਾਂ ਬਹੁਤ ਦੋਸਤੀ ਦੀ ਅੱਛੀ ਹੈ ਗੀਤਕਾਰ ਕਿਹੜੇ ਕਿਹੜੇ ਦੇ ਗੀਤ ਗਾਏ ਤੁਸੀਂ ਗੀਤਕਾਰ ਮਨਜਿੰਦਰ ਮਾਲਚੱਕ ਜੀ ਆ ਸੂਰਜ ਢੰਡੇਰ ਜੀ ਜੀ ਸੇਵ ਕਾ ਰਸਤਾਨੀ ਜੀ ਲਿਸ਼ਕਾਰ ਜੀ ਉਹ ਵਾਲਾ ਲਾਡਾ ਪਰਦੇਸੀ ਜੀ ਹਮ ਅ ਬਿੱਟੂ ਅਮਰਕੋਟ ਜੀ ਜੀ ਅ ਪੰਜੀ ਰਣਗੜ ਵਾਲਾ ਹਮ ਤੇ ਹੋਰ ਕਈ ਵਰੀ ਨਾ ਰਹਿ ਜਾਂਦੇ ਕੋਈ ਭਾਈ ਜਿਨ੍ਹਾਂ ਦੇ ਕਿਤੇ ਸਲਿੱਪ ਹੋ ਗਏ ਕਿਸਾਨਾ ਕਰਿਓ ਜੀ ਕਈ ਵਰੀ ਗੀਤਕਾਰ ਭਰਾਗੋਸਾ ਵੀ ਕਰ ਜਾਂਦੇ ਕਿ ਅਮਰੀਕ ਪੰਨੂ ਜੀ ਲੋਕਿਆਂ ਵਾਲੇ ਹਾਂਜੀ ਹਾਂਜੀ ਹੈਨਾ ਦੇਖਿਆ ਜਿਆਦਾ ਆਈ ਜਾਂਦੇ ਹੋਰ ਹੌਲੀ ਹੌਲੀ ਸੀਨੀਅਰ ਹਾਂਜੀ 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 ਤੇ ਬੱਬੂ ਲਖਾਰੀ ਜੀ ਜੀ ਭਗਵਾਨ ਚੱਕ ਸਹੂ ਜੀ ਜੀ ਇਦਾਂ ਕਰਕੇ ਕਾਫੀ ਗੀਤਕਾਰਾਂ ਕਾਫੀ ਮੇਲ ਮਲਾਪ ਹੈ ਸਾਰਿਆਂ ਦੇ ਨਾਲ ਜੀ ਜੀ ਹਾਂਜੀ ਪੰਜਾਬੀ ਸਾਹਿਬ ਤੁਸੀਂ ਬੜੇ ਵਧੀਆਂ ਪ੍ਰੋਗਰਾਮ ਲਾ ਰਹੇ ਹੋ ਬੜੇ ਤੁਹਾਡੇ ਗਾਣੇ ਵੀ ਰਿਲੀਜ਼ ਹੋਏ ਤੁਸੀਂ ਖੁਦ ਕਿੰਨਾ ਕਿੰਨਾ ਤੋਂ ਪ੍ਰਭਾਵਿਤ ਹੋ ਕਿੰਨਾ ਕਿੰਨਾ ਨੂੰ ਸੁਣਦੇ ਰਹੇ ਤੁਸੀਂ ਮੈਂ ਕਰਤਾਰ ਰਮਲਾ ਜੀ ਨੂੰ ਜੀ ਕੁਲਦੀਪ ਮਾਨਕ ਸਾਹਿਬ ਜੀ ਜੀ ਸਰੇਂਦਰ ਸ਼ਿੰਦਾ ਜੀ ਹਾਂਜੀ ਦیدار ਸੰਧੂ ਜੀ ਨੂੰ ਵੀ ਬਹੁਤ ਸੁਣਦੇ ਆ ਜੀ ਜੀ ਤੇ ਸੁਰਜੀਤ ਭੁੱਲਰ ਜੀ ਬਲਕਾਰ ਨਕੀਲਾ ਮਨਜਿੰਦਰ ਗੁਲਸ਼ਨ ਜੀ ਜਿੰਨੇ ਵੀ ਸਾਰੇ ਵਧੀਆ ਕਲਾਕਾਰਾਂ ਗੀਤ ਬੁੱਗਾ ਜੀ ਹਰਿੰਦਰ ਸੰਧੂ ਜੀ ਸਾਰੇ ਜਿਹੜੇ ਵਧੀਆ ਜਿਹੜੇ ਚੰਗਾ ਗਾਉਂਦੇ ਆ ਸਾਰੀਆਂ ਡਿਊਟ ਜੋੜੀਆਂ ਜਿੰਨੀਆਂ ਵੀ ਮਤਲਬ ਪੰਜਾਬ ਦੀਆਂ ਹੈ ਹਾਂ ਜੀ ਮੈਂ ਸੁਣਦੇ ਹਾਂ ਹਾਂ ਜੀ ਸਾਰੇ ਪੰਜਾਬੀ ਸਾਹਿਬ ਜਿਹੜਾ ਅੱਜ ਕੱਲ ਇੱਕ ਬੜਾ ਮੁੱਦਾ ਚੱਲ ਰਿਹਾ ਡਿਊਟ ਜੋੜੀਆਂ ਦੇ ਬਾਰੇ ਇੱਕ ਪੰਜਾਬੀ ਗਾਇਕਾਤ ਵੱਲੋਂ ਤੁਸੀਂ ਵੀ ਸ਼ਾਇਦ ਦੇਖਿਆ ਸੋਸ਼ਲ ਮੀਡੀਆ ਤੇ ਕੀ ਗੱਪ ਹੈ ਕੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਉਹ ਗਾਇਕਾ ਜਿਹੜੇ ਇਲਜ਼ਾਮ ਲਾਏ ਜਿਹੜੇ ਉਹਨਾਂ ਨੇ ਸਾਡੇ ਸੀਨੀਅਰ ਕਲਾਕਾਰਾਂ ਦੇ ਕਿੰਨਾ ਨੇ ਜੀ ਸੁਚੇਤ ਬਾਲਾ ਜੀ ਅੱਛਾ ਅੱਛਾ ਹਾਂ ਉਹ ਮੈਂ ਵੀ ਦੇਖਿਆ ਜੀ ਉਹ ਵੇਖੋ ਜੀ ਮੈਂ ਇਹ ਗੱਲ ਕਹੂੰਗਾ ਵੀ ਉਹ ਫਕਰ ਲੋਕ ਸੀਗੇ ਜੀ ਸੁਰਿੰਦਰ ਸ਼ੰਦਾ ਸਾਹਿਬ ਜੀ ਕੁਲਦੀਪ ਮਾਨਕ ਜੀ ਜੀ ਅੱਜ ਉਹਨਾਂ ਦੇ ਗਾਣੇ ਕਿਉਂਕਿ ਇਹ ਉਹ ਕਲਾਕਾਰ ਨੇ ਜਿਨ੍ਹਾਂ ਦੇ ਗਾਣੇ ਧਾਰਮਿਕ ਜਗ੍ਹਾਵਾਂ ਤੇ ਵੀ ਵੱਜਦੇ ਰਹੇ ਵੱਜਦੇ ਆ ਬਿਲਕੁਲ ਬਿਲਕੁਲ ਹਮ ਅਸੀਂ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਸੁਣਿਆ ਹੈ ਉਹਨਾਂ ਨੂੰ ਜੀ ਉਹਨਾਂ ਨੂੰ ਆਪਣੇ ਆਦਰਸ਼ ਮੰਨ ਕੇ ਇੱਥੋਂ ਤੱਕ ਆਏ ਆ ਔਰ ਵੀ ਮੈਂ ਨਹੀਂ ਮੇਰੇ ਤੋਂ ਹੋਰ ਵੀ ਜੱਜੀ ਵੀ ਦੇਖੋ ਕਿਹੜੇ ਲੈਵਲ ਤੇ ਆ ਜੀ ਗਿੱਪੀ ਗਰੇਵਾਲੇ ਸਾਰੇ ਸ਼ਾਗਿਰਦ ਨੇ ਉਹਨਾਂ ਦੇ ਜੀ ਤੇ ਪਹਿਲਾਂ ਇਹ ਕੀ ਹੁੰਦਾ ਆ ਕਿ ਜਦੋਂ ਗਾਉਣਾ ਹੁੰਦਾ ਨਾਲ ਜੀ ਉਦੋਂ ਕੋਈ ਪਰਦਾ ਨਹੀਂ ਹੁੰਦਾ ਜੀ ਇਹ ਮੈਂ ਕਲੀਅਰ ਕੱਟ ਕੈਮਰੇ ਗਾਹੀ ਕਹਿੰਦਾ ਉਦੋਂ ਕੋਈ ਪਰਦਾ ਨਹੀਂ ਹੁੰਦਾ ਇਹ ਜਦੋਂ ਕਿਤੇ ਮਾੜੀ ਮੋਟੀ ਕਿਸੇ ਗੱਲ ਤੋਂ ਨਾਰਾਜ਼ ਹੋ ਜਾਂਦੇ ਆ ਜਾਂ ਕਿਦਾਂ ਉਦੋਂ ਇਹ ਫਰਕੇ ਕਲਾਕਾਰਾਂ ਨੂੰ ਮੁੜ ਕੇ ਜਿਹੜੀਆਂ ਕੁੜੀਆਂ ਪੜਨਾ ਸ਼ੁਰੂ ਕਰ ਦਿੰਦੀਆਂ ਇਹ ਇੰਜ ਸੀ ਜੀ ਉਹਨਾਂ ਚ ਸੀ ਪਹਿਲਾਂ 10 12 ਸਾਲ ਕਾ ਲੈਣਾ ਕਮਾਈ ਵੀ ਮੋਟੀ ਕਰ ਲੈਣੀ ਜੀ ਠੀਕ ਨਹੀਂ ਕਿਉਂਕਿ ਤੇ ਬੁਣ ਕੇ ਫਿਰ ਸਭ ਤੋਂ ਵੱਡੀ ਗੱਲ ਵੀ ਜਦੋਂ ਉਹ ਜਿਉਂਦੇ ਸੀ ਤੁਸੀਂ ਉਦੋਂ ਕਿਉਂ ਨਾ ਬੋਲੇ ਜੀ ਉਦੋਂ ਕਿੱਥੇ ਸੀ ਵੇਥੇ ਹੀ ਸੀਗੇ ਉਦੋਂ ਤੁਸੀਂ ਕਿੱਥੇ ਸੀਗੇ ਅੱਜ ਤੁਸੀਂ ਜਿਹੜਾ ਉਹ ਉਹਨਾਂ ਦੇ ਮਰਨ ਤੋਂ ਬਾਅਦ ਉਹਦੀ ਮਿੱਟੀ ਪਲੀਦ ਕਰਨ ਵਾਲੀ ਗੱਲ ਹੈ ਮੈਂ ਸੁਚੇਤ ਬਾਲਾ ਜੀ ਜਿਹੜੇ ਆ ਪਹਿਲੀ ਗੱਲ ਮੈਂ ਸੋਚਦਾ ਵੀ ਉਹਨਾਂ ਨੇ ਜਿਹੜੀ ਉਮਰ 'ਚ ਆ ਕੇ ਗੱਲਾਂ ਕਈਆਂ ਨੇ ਉਹਨਾਂ ਦੇ ਮੂੰਹੇ ਫੱਬਦੀਆਂ ਹੀ ਨਹੀਂ ਹਾਂਜੀ ਹਾਂਜੀ ਠੀਕ ਨਹੀਂ ਅਰੇ ਬਹੁਤ ਵੱਡੀ ਗਲਤ ਗੱਲ ਆ ਇਹ ਬਹੁਤ ਵੱਡੀ ਗਲਤੀ ਆ ਸੁਚੇਤ ਬਾਲਾ ਜੀ ਨੂੰ ਇਹਨਾਂ ਗੱਲਾਂ ਤੋਂ ਸੁਚੇਤ ਰਹਿਣਾ ਚਾਹੀਦਾ ਠੀਕ ਨਹੀਂ ਕਿਉਂਕਿ ਕਈ ਮਜਿਸ਼ੀਨ ਭਰਾ ਜੀ ਉਸ ਵੇਲੇ ਦੇ ਕਈ ਉਹ ਮਾਨਕ ਸਾਹਿਬ ਦੇ ਸਾਥੀ ਉਹ ਨਾਲ ਰਹੇ ਹੁੰਦੇ ਆ ਜੀ ਫਿਰ ਗੁੱਜੇ ਭੇਦ ਜਦੋਂ ਸਾਹਮਣੇ ਆਉਣੇ ਸ਼ੁਰੂ ਹੋ ਗਏ ਫਿਰ ਇਹਨਾਂ ਨੇ ਚੀਕਣਾ ਆਪ ਤੇ ਇਹ ਗਲਤ ਗੱਲਾਂ ਆ ਇਹ ਫਕਰ ਲੋਕ ਨੇ ਉਹ ਜਿਹੜੇ ਪਰਮਾਤਮਾ ਨੇ ਉਹਨਾਂ ਨੂੰ ਭੇਜਿਆ ਜਿਹੜੇ ਨੇ ਸੋਹਣੇ ਗਲੇ ਦੇ ਕੇ ਜਾਂ ਮੈਨੂੰ ਦੱਸੋ ਅੱਜ ਮਾਨਕ ਸਾਹਿਬ ਵਰਗਾ ਕੌਣ ਪਾਉਂਦਾ ਉਹ ਜਾਂ ਗਲਾ ਮਿਲਿਆ ਨਹੀਂ ਸਰਮ ਪ੍ਰੀਤਾ ਉਹ ਜਿਹੋ ਜਹਾ ਉਹ ਗਾਉਂਦਾ ਸੀ ਕੌਣ ਗਾ ਰਿਹਾ ਜਿਹੋ ਜ ਸੋ ਇਹ ਸੁਚੇਤ ਬਾਲਾ ਜੀ ਦੀ ਬਹੁਤ ਵੱਡੀ ਮੈਂ ਗਤਿ ਕਹੂੰਗਾ ਇਹ ਮੈਂ ਇਸ ਗੱਲ ਦੀ ਮੈਂ ਸਖਤ ਨਿੰਦਾ ਕਰਦਾ ਔਰ ਉਹਨਾਂ ਨੂੰ ਬੇਨਤੀ ਵੀ ਕਰਦਾ ਤੁਸੀਂ ਆਪਣੀ ਉਮਰ ਦੇ ਹਿਸਾਬ ਨਾਲ ਸਿਆਣੀਆਂ ਗੱਲਾਂ ਕਰੋ ਸਿਆਣੀਆਂ ਗੱਲਾਂ ਕਰੋ ਸੋ ਦੋਸਤੋ ਅੱਜ ਨਾ ਅੰਮ੍ਰਿਤਸਰ ਅਚਾਨਕ ਹੀ ਪ੍ਰੋਗਰਾਮ ਬਣ ਗਿਆ ਅਸੀਂ ਕਿਸੇ ਹੋਰ ਫੰਕਸ਼ਨ ਤੇ ਆਏ ਸੀਗੇ ਜਰੇ ਪੰਜਾਬੀ ਸਾਹਿਬ ਮਿਲ ਗਏ ਤੇ ਟਾਈਮ ਹੈਗਾ ਇਹਨਾਂ ਕੋਲ ਤੇ ਫਿਰ ਅੱਜ ਇਹਨਾਂ ਕੋ 20 25 ਮਿੰਟ ਇਹਨਾਂ ਨਾਲ ਬੈਠਣ ਦਾ ਟਾਈਮ ਮਿਲਿਆ ਫਿਰ ਕਦੀ ਟਾਈਮ ਕੱਢ ਕੇ ਆਪਾਂ ਜੋੜੀ ਦੇ ਨਾਲ ਗੱਲਾਂ ਪਤਾ ਕਰਾਂਗੇ ਕਿਉਂਕਿ ਅੱਜ ਹਰਸਨਮੀਤ ਜੀ ਥੋੜਾ ਬਿਜੀ ਸੀਗੇ ਕਿਸੇ ਪਾਸੇ ਹਾਂਜੀ ਹਾਂਜੀ ਤੇ ਉਹ ਫਿਰ ਮੈਂ ਕਿਹਾ ਵੀ ਉਹਨਾਂ ਚਿਰ ਚਲੋ ਇੱਕ ਵਾਰ ਇੰਟਰੋਡਕਸ਼ਨ ਕਰਦੇ ਆ ਤੁਹਾਡੇ ਨਾਲ ਇਹਨਾਂ ਨਾਲ ਇੰਟਰੋਡਕਸ਼ਨ ਕਰਾਉਨੇ ਆ ਤੁਹਾਡੀ ਸੋ ਅਗਲੀ ਵਾਰ ਫਿਰ ਖੁੱਲਾ ਟਾਈਮ ਕੱਢ ਕੇ ਜੋੜੀ ਨੂੰ ਮਿਲਾਂਗੇ ਸੋ ਪੰਜਾਬੀ ਜੀ ਤੁਸੀਂ ਸਾਡੇ ਪ੍ਰੋਗਰਾਮ ਲਈ ਟਾਈਮ ਕੱਢਿਆ ਤੁਹਾਡਾ ਬਹੁਤ ਬਹੁਤ ਸਾਰਾ ਬਹੁਤ ਬਹੁਤ ਧੰਨਵਾਦ ਹੈਪੀ ਸਸਤੀ ਕਾਲ